ਔਰ ਹੋਰ ਸੁਣ ਲਓ ਕਰੈਕਟਰ ਦੀ ਗੱਲ।
ਸੁਣਾਓ।
ਆ ਹੁਣ ਇੱਕ ਇਸੇ ਦਰਮਿਆਨ ਪਿਛਲੇ ਦਿਨਾਂ 'ਚ ਜਦੋਂ ਇਹ ਮਲੇਰਕੋਟਲੇ ਦੇ ਐਮਐਲਏ ਦਾ ਪੀਏ ਸੀਗਾ, ਕਿਸੇ ਬੱਚੀ ਨੇ ਫੋਨ ਕਰਤਾ ਕਿ ਜੀ ਬਾਈ ਜੀ, ਸਾਡਾ ਕੰਮ ਕਰਾ ਦਿਓ। ਦੋ ਤਿੰਨ ਵਾਰ ਫੋਨ ਕੀਤਾ। ਆ ਲਓ, ਆ ਸੁਣ ਲਓ।
ਹੈਲੋ।
ਹੈਲੋ।
ਹਾਂ, ਮੈਂ ਕਹਿ ਰਿਹਾ ਵੀ ਤੂੰ ਮੇਰੇ ਨਾਲ ਗੱਲ ਕਰ, ਗੱਲ ਕਰਨੀ ਸਟਾਰਟ ਕਰ, ਠੀਕ ਹੈ? ਹੈਲੋ।
ਹੈਲੋ।
ਹਾਂ, ਆਵਾਜ਼ ਆ ਰਹੀ ਹੈ ਹੁਣ?
ਹਾਂ, ਆ ਰਹੀ ਹੈ। ਮੇਰੀ ਗੱਲ ਸੁਣੋ ਪਹਿਲਾਂ ਇੱਕ ਵਾਰੀ।
ਹਾਂ, ਦੱਸ।
ਮੇਰੀ ਫੈਮਿਲੀ ਨੇ ਨਹੀਂ ਐਕਸੈਪਟ ਕਰਨਾ ਇਹ ਰਿਸ਼ਤਾ।
ਕਿਉਂ ਨਹੀਂ ਕਰਨਾ? ਵਜ੍ਹਾ ਦੱਸ। ਕਿਉਂ, ਮੈਂ ਹਿੰਦੂ ਹਾਂ?
ਮੈਨੂੰ ਪਤਾ ਵਾ।
ਨਹੀਂ, ਮੈਂ ਹਿੰਦੂ ਹਾਂ।
ਨਹੀਂ, ਤੁਸੀਂ ਮੁਸਲਮਾਨ ਹੋ।
ਫਿਰ?
ਲੇਕਿਨ ਨਹੀਂ ਕਰਨਾ।
ਵਜ੍ਹਾ ਦੱਸ।
ਨਹੀਂ ਕਰਨੀ।
ਰੀਜ਼ਨ ਦੱਸ, ਰੀਜ਼ਨ ਦੱਸ, ਰੀਜ਼ਨ ਦੱਸ, ਰੀਜ਼ਨ ਦੱਸ।
ਮੈਨੂੰ ਕੀ ਪਤਾ ਰੀਜ਼ਨ, ਬਸ ਮੈਨੂੰ ਪਤਾ।
ਨਹੀਂ, ਜਦ ਤੈਨੂੰ ਪਤਾ ਹੈ ਕਿ ਨਹੀਂ ਕਰਨਾ, ਤੂੰ ਰੀਜ਼ਨ ਦੱਸ ਮੈਨੂੰ।
ਪਰ ਮੈਨੂੰ ਨਹੀਂ ਪਿਆਰ ਕਰਨਾ ਕਿਸੇ ਨਾਲ।
ਨਹੀਂ, ਤੂੰ ਛੱਡ, ਪਿਆਰ ਨਹੀਂ, ਪਹਿਲਾਂ ਮੈਨੂੰ ਘਰ ਵਾਲੇ ਦੀ ਗੱਲ ਕਰ। ਘਰ ਵਾਲੀ, ਹਾਂ, ਘਰੇ ਦੱਸ, ਰੀਜ਼ਨ ਦੱਸ ਮੈਨੂੰ ਵੀ ਹਾਂ ਕਿਉਂ ਨਹੀਂ ਕਰਨਾ। ਕੀ ਮੈਂ ਮਤਲਬ ਮੇਰੇ 'ਚ ਕੋਈ ਨੁਕਸ ਆ? ਮੇਰੀ ਫੈਮਿਲੀ 'ਚ ਨੁਕਸ ਆ? ਅਸੀਂ ਕੰਜਰ ਆ? ਠੀਕ ਹੈ? ਨਹੀਂ, ਅਸੀਂ ਫਿਰ ਬਸ ਮੈਨੂੰ ਦੱਸ ਯਾਰ ਵੀ ਹਾਂ ਕਿਉਂ ਨਹੀਂ ਕਰਨਾ।
ਉਹ shut up. ਪਹਿਲਾਂ ਮੈਨੂੰ ਦੱਸੋ, ਏਜ ਕਿੰਨੀ ਹੈ ਤੁਹਾਡੀ?
ਦੇਖੋ, ਮੇਰੀ ਏਜ ਹੈ ਜਿਹੜੀ, ਮੇਰਾ ਬਰਥ ਡੇਟ ਹੈਗੀ 84, ਠੀਕ ਹੈ? 84।
ਫਿਰ ਦੇਖੋ, ਏਜ ਡਿਫਰੈਂਸ ਬਹੁਤ ਜ਼ਿਆਦਾ ਆ।
ਠੀਕ ਹੈ, ਹੁਣ ਮੈਂ ਇਹਦੀ ਗੱਲ ਸੁਣ ਲੈ, ਡਿਫਰੈਂਸ ਕਿੰਨਾ ਕੁ ਜ਼ਿਆਦਾ?
ਮੇਰਾ 95 ਹੈ।
ਫਿਰ ਕੀ ਹੋ ਗਿਆ ਯਾਰ? ਇੰਨਾ ਕੁ ਤਾਂ ਘਰ ਵਾਲੇ ਘਰ ਵਿੱਚ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ।
ਉਹ ਮੇਰਾ ਤੇ ਥੋੜੀ ਜਿਹੀ ਖਾਂਦੇ ਪੀਂਦੇ ਘਰ ਕਰਕੇ ਥੋੜੀ ਜਿਹੀ ਉਹ ਲੱਗਦੀ ਹੈ ਵੱਧ, ਪਰ ਇੰਨੀ ਏਜ ਤਾਂ ਹੈ। ਹੈਂ?
ਹੈਲੋ।
ਹਾਂ, ਬੋਲ। ਮੈਨੂੰ ਨੁਕਸ ਕੱਢ ਮੇਰੇ ਚ। ਹੂੰ?
ਹਾਂਜੀ।
ਮੈਂ ਕਿਹਾ ਮੇਰੇ ਚ ਨੁਕਸ ਕੱਢ ਜਾਂਦਾ, ਫਿਰ ਮੈਂ ਮੰਨ ਲੂੰਗਾ, ਫਿਰ ਮੈਂ ਸ਼ਾਂਤ ਹੋ ਕੇ ਉਹ ਕਰਾਂ, ਠੀਕ ਆ, ਮੈਂ ਹੀ ਇਹੋ ਜਿਹਾ ਵੀ ਉਹਦਾ ਕੀ ਕਸੂਰ ਆ, ਉਹ ਫਿਰ ਤਾਂ ਹੋਵੇ।
ਮੈंने ਨਹੀਂ ਕਰਨਾ ਹੈਗਾ ਕਿਸੇ ਨਾਲ ਵੀ ਕੋਈ ਵੀ ਪਿਆਰ ਕਰਨਾ।
ਮੇਰੇ ਨਾਲ ਕਿਉਂ ਨਹੀਂ? ਕਿਉਂ ਨਹੀਂ?
ਮੈਨੂੰ ਕਿਸੇ ਨਾਲ ਵੀ ਨਹੀਂ ਕਰਨਾ।
ਅੱਛਾ, ਮੈਨੂੰ ਅੱਛਾ ਫਿਰ, ਅੱਛਾ ਇੱਕ ਗੱਲ ਦੱਸ, ਫਿਰ ਪਹਿਲਾਂ ਕਿਉਂ ਕਹਿੰਦੀ ਮੈਂ ਤਾਂ ਕਿਸੇ ਹੋਰ ਨਾਲ? ਉਹ ਤਾਂ ਮੈਨੂੰ ਪਤਾ। ਮੈਂ ਦੇਖਾ, ਮੇਰੀ ਗੱਲ ਸੁਣ, ਮੈਂ ਮੇਰੀ ਜ਼ਿੰਦਗੀ ਦਾ ਤਜਰਬਾ ਔਰ ਜਿੰਨੀ ਕੁ ਮੇਰੀ ਉਮਰ ਆ, ਉਹਦੇ ਨਾਲ ਮਤਲਬ ਮੇਰਾ ਤਜਰਬਾ ਹੋ ਗਿਆ, ਠੀਕ ਹੈ? ਹਜ਼ਾਰਾਂ ਕਲੇਸ਼ ਨਿਬੇੜ ਤੇ ਮੈंने ਹਜ਼ਾਰਾਂ ਉਹ ਕਰਤੇ। ਇਹ ਮੈਨੂੰ ਪਤਾ ਵੀ ਤੂੰ ਕਿਸੇ ਹੋਰ ਨਾਲ ਨਹੀਂ ਪਿਆਰ ਕਰਦੀ, ਇਹ ਮੈਂ ਦਾਅਵੇ ਨਾਲ ਕਹਿ ਸਕਦਾ, ਠੀਕ ਹੈ? ਇਹ ਚਾਹੇ ਤੂੰ ਜਿੰਨਾ ਮਰਜ਼ੀ ਮੇਰੇ ਕੋਲ ਝੂਠ ਬੋਲੀ ਚੱਲ ਵੀ ਹਾਂ ਮੈਂ ਕਿਸੇ ਹੋਰ ਨਾਲ ਕਰਦਾ, ਮੈਂ ਇਹ ਕਰਦਾ, ਉਹ।
ਹਾਂ, ਮੈਂ ਕਰਦੀ ਹਾਂ, ਕਰਦੀ ਹਾਂ, ਕਰਦੀ ਹਾਂ, ਕਰਦੀ ਹਾਂ, ਬਸ।
ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਨਹੀਂ ਕਰਦੀ, ਮੈਨੂੰ ਪਤਾ ਨਹੀਂ ਕਰਦੀ। ਇਸ ਕਰਕੇ ਇਹ ਆ ਵੀ ਹਾਂ, ਇਹ ਕਹਿ ਸਕਦੀ ਵੀ ਹਾਂ ਹੁਣ ਕਰਨ ਲੱਗ ਗਈ, ਉਹ ਮੈਂ ਮੰਨ ਲੈਂਦਾ ਹਾਂ।